ਮਤਲਬ ਹੈੱਡਫੋਨ ਲਾ ਕੇ ਸੁਣਿਓ ਵੀਡੀਓ, ਇੱਦਾਂ ਕਿਸੇ ਦੇ ਪਰਿਵਾਰ ਦੇ ਸਾਹਮਣੇ ਨਾ ਸੁਣਿਓ, ਕਿਉਂਕਿ ਆਹ ਫੰਡਰ ਮੱਝਾਂ ਨੇ ਬਹੁਤ ਗੰਦ ਪਾਇਆ ਹੋਇਆ, ਠੀਕ ਆ। ਇਹਨਾਂ ਦੇ ਲਾਉਂਦੇ ਆ ਭਰ ਕੇ ਟੀਕਾ ਅੱਜ ਮੇਰੇ।
ਤੈਨੂੰ ਕਹਿੰਦੀ ਆ, ਕਹਿੰਦਾ ਕਿੰਨੇ ਵਜੇ
ਸਕੂਲ 'ਚ ਕੀ ਪੜਾਇਆ ਨਾ?
ਇਹਦਾ ਹਜੇ ਜਵਾਕ ਆ, ਇਹਦਾ ਸਕੂਲ 'ਚ ਜਾਂਦਾ, ਇਹ ਤਾਂ ਪੜ੍ਹ ਲਊ। ਮੇਰੇ ਸਾਲਿਆ, ਜੇ ਤੈਂ ਚਾਰ ਅੱਖਰ ਪੜ੍ਹੇ ਹੁੰਦੇ ਨਾ, ਤਾਂ ਅੱਜ ਭੈਣ ਚੋਦਾ ਤੈਨੂੰ ਜਨਾਨੀ ਦੀ ਨਮਾਇਸ਼ ਨਾ ਲਾਉਣੀ ਪੈਂਦੀ, ਠੀਕ ਆ। ਮੇਰੇ ਸਾਲੇ ਦਾ ਚੱਕਦਾ ਕੈਮਰਾ ਉੱਧਰ ਨੂੰ, ਚੱਕਦਾ ਕੈਮਰਾ ਉੱਧਰ ਨੂੰ, ਮੇਰੇ ਸਾਲੇ ਦਾ ਐਨ ਸਾਲਾ ਉੱਥੇ ਹੀ ਫੋਕਸ ਕਰੂ ਮੰਮਿਆਂ 'ਤੇ, ਐਂ ਟਿਕਾ ਕੇ ਉੱਥੇ ਹੀ ਫੋਕਸ ਕਰਦਾ। ਨਾਲੇ ਹੀ ਉਹਨੂੰ ਕਹਿ ਜਾਂਦਾ ਵੀ ਚੁੰਨੀ ਉੱਪਰ ਨੂੰ ਕਰ ਲਾ ਥੋੜ੍ਹਾ ਜਿਹਾ, ਬਾਹਰ ਨੂੰ ਕੱਢਦਾ ਸਮਾਨ। ਸਾਲੀ ਇੱਕ ਤਾਂ ਹੈ ਫੰਡਰ ਮੱਝਾਂ ਵਰਗੀ ਫੰਡਰ ਜਨਾਨੀ ਹੈਂ। ਮੇਰੇ ਸਾਲੇ ਦੇ ਨੇ ਐਂ ਨਮਾਇਸ਼ 'ਤੇ ਲਾ ਰੱਖਿਆ, 24 ਘੰਟੇ ਸਾਲੇ ਨੇ ਕੈਮਰਾ ਬਾਲਿਆ ਹੋਇਆ, ਬਸ ਚੱਲ ਇੱਧਰ ਨੂੰ, ਚੱਲ ਇੱਧਰ ਨੂੰ, ਚੱਲ ਇੱਧਰ ਨੂੰ, ਚੱਲ ਇੱਧਰ ਨੂੰ। ਮਾੜੀ ਮੋਟੀ ਸ਼ਰਮ ਕਰ ਲੈ ਯਾਰ, ਮਾੜਾ ਮੱਥਾ ਲੱਗਦਾ ਨਹੀਂ ਤੇਰੇ ਕੋਈ? ਸ਼ਰਮ ਲਾਹੇ ਯਾਰ ਤੁਸੀਂ। ਸਾਲੇ ਕਿਹੜੇ ਲੋਕ ਰਹਿੰਦੇ ਨੇ ਇਹਦੇ ਕੋਲੇ? ਭੈਣ ਚੋ ਮਾਰੋ ਛਿੱਤਰ ਸਾਲੇ ਦੇ ਇਹਦੇ। ਮੈਂ ਦੇਖਿਆ ਫੇਸਬੁੱਕ 'ਤੇ, ਮੈਂ ਕਿਹਾ ਨੂਰ ਦੀ ਮੰਮੀ ਨੇ ਫੋਟੋ ਦੇਖੀ ਵੀ ਗੰਦ ਪਾਇਆ ਹੋਇਆ। ਮੈਂ ਦੇਖਿਆ, ਮੈਂ ਕਿਹਾ ਨੂਰ ਕਿਤੇ ਉਹ ਆ ਯਾਰ ਜਿਹੜੀ ਉਹ ਕਾਫੀ ਮਸ਼ਹੂਰ ਆ ਕੁੜੀ, ਉਹ ਛੋਟੀ ਜਿਹੀ, ਹੈਂ, ਉਹ ਜਿਹੜੀ ਕੁੜੀ ਜੂੜਾ ਕਰਕੇ ਮੁੰਡਾ ਬਣ ਜਾਂਦੀ ਆ, ਹੈ ਨਾ, ਉਹ ਸੰਦੀਪ ਹੁਣੀ, ਉਹ ਤੂਰ ਹੁਣੀ ਮੁੰਡੇ ਉਹ ਬਣਾਉਂਦੇ ਨੇ ਬਲੌਗਸ, ਹੈ ਨਾ। ਅਤੇ ਮੈਂ ਕਿਹਾ ਯਾਰ ਉਹਨਾਂ ਦੀ ਮਾਂ ਤਾਂ ਹੈ ਨਹੀਂ ਸੀ ਇਹੋ ਜਿਹੀ, ਮੈਂ ਕਿਹਾ।
ਤੁਸੀਂ ਤਾਂ ਕਰਕੇ ਸਵੇਰੇ ਬਲੌਗ ਸਟਾਰਟ ਨਹੀਂ ਕਰ ਸਕੇ। ਨੂਰ ਦੀ ਮੰਮੀ ਲਾਉਂਦੀ ਹੈ ਪੋਚਾ।
ਹਾਂ, ਤੂੰ ਤਾਂ ਸਾਲੀਏ ਲਾਵੇਂਗੀ ਪੋਚਾ।
ਚੱਲ ਫਿਰ।
ਵਿਊ ਤਾਂ ਤੁਹਾਨੂੰ ਪੋਚੇ ਲਾਉਣ ਦੇ ਆਉਂਦੇ ਨੇ।
ਮਾਤਾ ਗਈ।
ਮੇਰੇ ਸਾਲੇ ਦੀ ਕਹਿੰਦੀ ਇਹ ਮਨਾ ਕਰਦਾ, ਮੈਂ ਤਾਂ ਲਾਉਂਗੀ ਪੋਚਾ।
ਪਿੰਡ ਵਾਲੀ ਚ।
ਅਖੇ ਮੈਂ ਤਾਂ ਦਿਖਾਉਣੇ ਨੇ, ਮੈਂ ਤਾਂ ਦਿਖਾਉਣੇ ਨੇ।
ਮੋਟੀ
ਸ਼ਰਮ ਲਾਹੀ ਆ ਭੈਣ ਚੋਦ ਕੰਜਰਾਂ ਨੂੰ, ਸਾਲੀ ਫੰਡਰ ਮੱਝ ਕੀ ਕਰਦੀ ਆ।
ਪੋਚਾ ਰੋਜ਼ ਹੀ ਲਾਉਣਾ ਪੈਂਦਾ, ਫਰਸ਼ ਖਰਾਬ ਹੋ ਜਾਂਦਾ।
ਕੰਮ ਤਾਂ ਹੈ ਨਹੀਂ ਤੈਨੂੰ ਕੋਈ ਵਿਹਲੀ ਨੂੰ, ਪੋਚੇ ਦੇ ਕੰਮ।
ਆ ਵੀ ਤਾਂ ਕੰਮ ਆ।
ਲੈ ਬਸ ਬਸ, ਆਲੇ ਹੁਣ ਚੁੰਨੀ ਤਿਲਕ ਗਈ।
ਖੜੇ ਪੋਚੇ ਤਾਂ ਨਹੀਂ ਲਾਉਂਦੇ।
ਹਾਂ, ਪੋਚਾ ਤਾਂ ਰੋਜ਼ ਹੀ ਲਾਉਣਾ ਪੈਂਦਾ। ਸਾਲਿਓ, ਸਾਲਿਓ, ਹੋਰ ਕੰਮ ਹੈ ਕਿਹੜਾ ਤੁਹਾਨੂੰ, ਹੈਂ? ਕਹਿੰਦਾ ਕੰਮ ਨਹੀਂ ਹੈਗਾ। ਭੈਣ ਚੋਦੋ, ਕਮਾਈ ਤਾਂ ਤੁਹਾਨੂੰ ਇੱਥੋਂ ਆਉਂਦੀ ਆ।
ਵਿਆਹ ਕਰਾਉਣ ਚੱਲੇ ਆ।
ਹੈਂ, ਵਿਊ ਤਾਂ ਤੁਹਾਡੇ ਇੱਥੋਂ ਆਉਣੇ ਨੇ, ਪੋਚਾ ਲਾ ਕੇ ਮੰਮੇ ਦਿਖਾ ਕੇ। ਸਾਲੇ ਹੋਏ ਨੇ।
ਕੱਪੜੇ ਮੈਂ ਨਿੱਕਰ 'ਚ ਹੀ ਵਗ ਜੂੰਗਾ।
ਲੈ ਹੋ ਗਈ ਕੋਡੀ, ਹੋ ਗਈ ਕੋਡੀ ਬਾਈ, ਹੋ ਗਈ ਕੋਡੀ।
ਕਿੰਨੀ ਮਿੱਟੀ ਤੁਸੀਂ ਲਾਉਣੀ ਨਹੀਂ।
ਉਹ ਤੇਰੀ ਟੀ ਟੀ ਫੇਰ ਬੋਲ ਗਈ।
ਹਾਂ, ਹੁਣ ਐਨ ਸਮਾਰ ਕੇ ਹਿਲਾਉਂਦੀ ਆ, ਐਨ ਇੱਧਰ ਨੂੰ ਇੱਧਰ ਨੂੰ ਐਨ ਚੰਗੀ ਤਰ੍ਹਾਂ, ਉਹ ਵੀ ਪੂਰਾ ਪੂਰਾ ਫੋਕਸ ਸਾਲੇ ਭੈਣ ਚੋਦ ਗੰਦ ਨੇ ਉੱਥੇ ਕਰਿਆ ਹੋਇਆ ਵੀ ਐਨ ਚੰਗੀ ਤਰ੍ਹਾਂ ਦਿਖੇ।
ਨੂਰ ਆ ਜਾ, ਨੂੰ ਨਵਾ ਕੇ ਪਾ ਦੂੰਗੀ।
ਲੈ ਲੈ
ਨੂਰ ਬਹੁਤ ਯਾਰ ਹਨਾ ਸ਼ਰਾਰਤ ਕਰਨ ਲੱਗ ਗਿਆ।
ਆ ਦੇ ਆ ਦੇ ਆ ਦੇ ਆ ਦੇ ਆ ਦੇਖ, ਨਾਲੇ ਸਾਲੀ ਨੇ ਦੇਖ ਲਿਆ ਵੀ ਮੇਰਾ ਜੁਗਾੜ ਪੂਰਾ ਦਿਖਦਾ ਵਾ, ਮਜਾਲ ਆ ਚੁੰਨੀ ਉੱਪਰ ਨੂੰ ਕਰ ਲਵੇ।
2 ਸਾਲਾਂ ਦਾ ਹੋ ਗਿਆ ਕਿ?
ਤੁਹਾਨੂੰ ਕੌਣ ਪਤਾ ਤੁਹਾਡਾ ਮੁੰਡਾ ਹੈ?
ਪਰ ਉੱਥੇ ਕਿੰਨੇ 3 ਮਈ ਦਾ ਵੱਡੇ ਆ ਨਾ ਨੂਰ ਦਾ।
2 ਮਈ ਦਾ।
ਲੈ
ਇਹ ਕਿੰਨੀ ਮਿੱਟੀ ਤੁਸੀਂ ਲਾਉਣੀ ਨਹੀਂ ਮੇਰੇ
ਉਹ ਤੇਰੀ ਟੀ ਟੀ ਫੇਰ ਬੋਲ ਗਈ।
ਹਾਂ ਲੈ,
ਮੇਰੇ ਕਿੰਨੀ ਆਈ ਵੱਜੂਗੀ ਹੁਣ।
ਕਹਿੰਦਾ ਤੇਰੀ ਟੀ ਟੀ ਫੇਰ ਬੋਲ ਗਈ, ਟੀ ਟੀ ਉਹ ਮਸ਼ੀਨ ਬੋਲਦੀ ਆ ਪਿੱਛੇ ਕੱਪੜੇ ਧੋਣ ਵਾਲੀ, ਕਹਿੰਦਾ ਤੇਰੀ ਬੋਲ ਗਈ।
ਨੂਰ ਆ ਜਾ, ਨੂੰ ਨਵਾ ਕੇ ਪਾ ਦੂੰਗੀ।
ਦੇਖ ਲੈ ਭੈਣ ਚੋਦ ਨੂੰ ਸ਼ਰਮ ਨਹੀਂ ਹੈਗੀ ਮਾੜੀ ਮੋਟੀ ਵੀ, ਸਾਲਿਆ ਤੇਰੀ ਜਨਾਨੀ ਆ, ਲੋਕਾਂ ਸਾਹਮਣੇ ਬਕਵਾਸ ਮਾਰਦਾ।
ਨੂਰ ਬਹੁਤ ਯਾਰ ਹਨਾ ਸ਼ਰਾਰਤ ਕਰਨ ਲੱਗ ਗਿਆ।
ਬੱਚਾ
ਇਹ ਵਿਕ ਗਏ ਬਈ ਲੋਕ, ਵਿਕ ਗਏ, ਜ਼ਮੀਰਾਂ ਵਿਕ ਗਈਆਂ ਇਹਨਾਂ ਦੀਆਂ, ਭੈਣ ਚੋਦਾਂ ਦੀਆਂ।
2 ਸਾਲਾਂ ਦਾ ਹੋ ਗਿਆ ਕਿ?
ਤੁਹਾਨੂੰ ਕੌਣ ਪਤਾ ਤੁਹਾਡਾ ਮੁੰਡਾ ਹੈ?
ਪਰ ਉੱਥੇ ਕਿੰਨੇ 3 ਮਈ ਦਾ ਵੱਡੇ ਆ ਨਾ ਨੂਰ ਦਾ।
2 ਮਈ ਦਾ।
2 ਮਈ 2 ਦਾ ਸੀ ਕਿ 3 ਦਾ?
ਹਾਂ,
2 ਮਈ ਦਾ।
2 ਮਈ ਦਾ ਵੱਡੇ ਨੂਰ ਦਾ।
ਕੋਈ ਥੰਬਨੇਲ, ਕੋਈ ਫੋਟੋ ਇਹੋ ਜਿਹੀ ਹੈ ਨਹੀਂ ਜਿੱਥੇ ਸਾਲੇ ਨੇ ਮੰਮੇ ਨਹੀਂ ਦਿਖਾਏ, ਜਿੱਥੇ ਮੰਮੇ ਨੇ ਨਹੀਂ ਦਿਖਾਏ। ਦੇਖ ਲਾ, ਜਾਂ ਤਾਂ ਸਾਲੀ ਮੇਰੇ ਦੀ ਭਾਂਡੇ ਧੋਣ ਲੱਗੀ ਹੋਈ ਆ, ਉੱਥੇ ਵੀ ਚੁੰਨੀ ਲਾਹੀ ਹੋਈ ਹੈਂ, ਜਾਂ ਸਾਲੀ ਪੋਚਾ ਲਾਉਂਦੇ ਆ ਜਾਂ ਝਾੜੂ ਲਾਉਂਦੇ ਆ। ਮੈਂ ਕਹਿਣਾ ਕੁਛ ਵੀ ਕਰਦੀ ਆ, ਚਾਹੇ ਸਾਲੀ ਰਸੋਈ 'ਚ ਕੋਈ ਕੰਮ ਕਰਦੀ ਆ, ਮੇਰੇ ਸਾਲੇ ਦੀ ਚੁੰਨੀ ਲਾਹ ਕੇ ਸੂਟ ਪੂਰਾ ਥੱਲੇ ਲਮਕਾਇਆ ਹੋਇਆ, ਇੱਕ ਸਾਲੇ ਦਾ ਸਮਾਨ ਵੀ ਪੂਰਾ ਭਾਰਾ, ਫੰਡਰ ਆ ਨਾ ਫੰਡਰ, ਫੰਡਰ ਤੈਨੂੰ ਪਤਾ ਹੀ ਆ ਫਿਰ।
ਕਿਸੇ ਇਲਾਹਾਬਾਦ ਸਾਰਾ ਦਿਨ ਇਲਾਹਾਬਾਦ ਖੱਪ ਗਿਆ।
ਇਲਾਹਾਬਾਦ ਕੀ ਬੁਣ ਦੇਣ ਗਿਆ ਸੀ।
ਨੂਰ ਦੀ ਮੰਮੀ ਨੇ ਸੂਟ ਲਏ ਇੱਕ ਅੱਧਾ ਤੇ ਇੱਕ ਨੂਰ ਦੇ ਬੂਟ ਦਵਾਏ।
ਦੋ ਸੂਟ ਲਏ, ਦੋ।
ਹਾਂ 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 ਹਾਂ, ਦੇਖ ਕਿਵੇਂ ਖੁਸ਼ ਹੁੰਦੀ ਆ, ਬੂਟ ਲਿਆ, ਸੂਟ ਦਵਾਇਆ ਦੋ।
ਹੋਈ ਜਾਂਦਾ ਇੱਕ ਵਾਰੀ ਬੱਦਲ ਪਛਾਂ ਧੁੱਪ ਛਾਂ ਧੁੱਪ ਛਾਂ, ਤੜਕੇ ਤਾਂ ਐਂ ਹੋਈ ਜਾਂਦਾ।
ਮੈਂ ਕਹਿੰਦਾ ਹੁਣ ਤਾਂ ਚਾਹੇ ਤੁਸੀਂ ਕਮਰਾ ਭਰ ਲਓ, ਹੈਂ, ਹੁਣ ਤਾਂ ਬਥੇਰੇ ਡਾਲਰ ਗਿਰਦੇ ਹੋਣੇ YouTube 'ਤੇ।
ਇੱਕ ਵਾਰੀ ਬੱਦਲ ਇੰਨਾ ਘੁਲ ਗਿਆ, ਇੰਨਾ ਘੁਲ ਗਿਆ, ਮੈਂ ਕਣੀਆਂ ਵੀ ਆਉਣ ਲੱਗੀਆਂ, ਮੈਂ ਕਿਹਾ ਲੈ ਹੁਣੀ ਆਊਗਾ।
ਹੈਂ
ਉੱਥੋਂ
ਇੰਨੇ ਬੱਦਲ ਆ, ਸੂਰਜ ਅੱਗੇ ਆ ਜਾਂਦੇ ਪਿੱਛੇ।
ਕਮਬੈਕ ਕਰਕੇ 2 ਘੰਟੇ ਹੋ ਗਏ, ਪੂਰੀ ਟਕਾ ਕੇ ਧੁੱਪ ਕੱਢੀ ਸੀ, ਹੁਣ ਫੇਰ ਛਾਂ ਕਰਤੀ ਰੱਬ ਨੇ।
ਲੈ ਹਾਂ ਹੂੰ
ਆਹ ਦੇਖ ਲਓ, ਕਦੇ ਛਾਂ ਹੋ ਗਈ, ਕਦੇ ਬੱਦਲ, ਕਦੇ ਧੁੱਪ, ਐਂ ਮਿਕਸ ਅਪ ਦਿਨ ਨਿਕਲ ਗਿਆ, ਮਿਕਸ ਮਿਕਸ ਦਿਨ ਨਿਕਲ ਗਿਆ।
ਹਾਂ ਹਾਂ
ਗਰਮੀ ਘੱਟ ਸੀ, ਥੋੜ੍ਹੀ ਸੀ, ਮੀਡੀਅਮ ਸੀ, ਹੈ ਨਾ।
ਕੱਪੜੇ ਵੀ ਨਹੀਂ ਸੁੱਕੇ ਸਾਰੇ ਦਿਨ ਦੇ।
ਹਾਂ ਹਾਂ,
ਨੂਰ ਕੀ ਕਰੀ ਜਾਂਦਾ?
ਛੱਤ ਵਾਲੇ ਪੱਖੇ ਥੱਲੇ ਨੀਂਦ ਆਏ।
ਓਏ ਮਾਤਾ, ਇਹਦਾ ਹੱਥ ਨਾ ਆ ਜੇ। ਉਹ ਗਾਂ ਗਾਂ ਬੰਨਦਾ, ਦੇਖ ਲਾ।
ਬੇਟਾ, ਇੱਧਰ ਆ ਜਾਓ।
ਆ ਮਾਤਾ ਦੇਖ, ਇਹਨੂੰ ਟ੍ਰੇਨਿੰਗ ਦੇਈ ਜਾਂਦੀ, ਜਿਵੇਂ ਪਸ਼ੂ ਪਾਲਕ ਬਣਾਉਣਾ ਇਹਨੂੰ।
ਮਿਕਸ ਮਿਕਸ ਦਿਨ ਹੀ ਨਿਕਲਿਆ ਬਾਈ, ਮਿਕਸ ਤੂੰ ਨਿਕਲ ਗਿਆ।
ਉਹ ਬੰਨ ਦੇ
ਜੇ ਤੂੰ ਕਿਸੇ ਅਸਲ ਨਸਲੀ ਬੰਦੇ ਦੀ ਔਲਾਦ ਹੁੰਦਾ ਨਾ, ਤਾਂ ਤੈਨੂੰ ਸਾਲਿਆ ਅੱਜ ਆਹ ਕੰਮ ਨਾ ਕਰਨੇ ਪੈਂਦੇ।
ਭਾਵੇਂ।
ਲੈ ਲੈ, ਇਹ ਵੀ ਐਨ ਸਵਾਦ ਲੈ ਕੇ ਪੋਚਾ ਲਾਉਂਦੀ ਆ ਬਾਈ, ਐਂ ਨਾ ਫਰਸ਼ 'ਤੇ ਐਂ ਲਿਟ ਜਾਂਦੀ ਆ ਵੀ ਹਾਏ ਹਾਏ, ਐਨ ਸਵਾਦ ਲੈਂਦੀ ਆ ਪੂਰਾ।
ਕੀ ਗੱਲ ਪਹਿਲਾਂ ਮੰਮਾ ਨੂੰ।
ਦਹੀਂ ਬੇਟੇ ਦੇਰੀ ਛੋਣੀ। ਹਾਂ ਛੋਣੀ।
ਛੋਨੀ ਆ ਗਿਆ।
ਦਹੀਂ ਛੋਣੀ। Thank you. ਪਾਪਾ ਚੱਲੀਏ ਤੇ ਪਾਪਾ ਚੱਲੀਏ।
ਤੇ ਨੂਰ ਦੀ ਮੰਮੀ ਲਈ ਗਲਾਸ।
ਬਸ ਆਹੀ ਕੰਮ ਇਹਦਾ, ਚੱਕ ਕੇ ਕੈਮਰਾ ਲੱਗ ਜਾਂਦਾ ਕਮੈਂਟਰੀ ਕਰਨ, ਐਨ ਫੋਕਸ ਕਰਿਆ ਹੋਇਆ ਉੱਥੇ
ਨੂਰ ਵਾਸਤੇ ਜੂਸ ਲਿਆਂਦਾ ਗੰਨੇ ਦਾ। ਨੂਰ ਦੇ ਮੂੰਹ 'ਚ ਬਹੁਤ ਛਾਲੇ। ਬੰਦਾ ਨਹਿਰ 'ਚ ਨਹਾਵੇ ਤਾਂ ਹੋਰ ਵੀ ਜ਼ਿਆਦਾ ਨਜ਼ਾਰਾ।
ਬਸ ਬਾਈ ਉਹ ਦਿਨ ਦੂਰ ਨਹੀਂ ਜਦੋਂ ਕੈਮਰੇ ਦੇ ਸਾਹਮਣੇ ਇਹ ਨਹਾਇਆ ਕਰਨਗੀਆਂ। ਠੀਕ ਆ, ਕੱਪੜੇ ਤਾਂ ਬਦਲਣ ਲੱਗ ਗਈਆਂ ਇਹ।
ਪ੍ਰੈਸ਼ਰ ਜ਼ਿਆਦੇ ਆ ਨਾ।
ਅਤੇ ਆਹ ਦੇਖ ਲੈ ਕੱਪੜੇ ਪਾ ਕੇ ਮਤਲਬ ਨਹਾਉਣ ਵੀ ਲੱਗ ਗਈਆਂ, ਕੱਪੜਾ ਪੂਰਾ ਚਿੰਬੜਿਆ ਹੋਇਆ ਨਾਲ।
ਨੱਕ 'ਚ ਪੈ ਗਿਆ।
ਅਤੇ ਵੀਡੀਓ ਬਣਾਉਂਦਾ ਕੌਣ ਆ, ਦੇਖ ਲੈ ਘਰ ਵਾਲਾ। ਬਸ ਦੇਖ ਲੈ ਮੂੰਹ ਦੇਖ ਕਿਵੇਂ ਅੜਦੀ ਆ, ਦੇਖ ਲੈ ਬਾਈ। ਆਹ ਹਾਲ ਹੋ ਗਏ ਨੇ ਦੁਨੀਆ ਦੇ ਬਾਈ, ਆਹ ਹਾਲ ਹੋ ਗਏ ਨੇ ਪੈਸਿਆਂ ਪਿੱਛੇ। ਪਤਾ ਨਹੀਂ ਕਿੱਥੇ ਮਰ ਗਏ ਇਹਨਾਂ ਦੇ ਪਿੰਡ ਵਾਲੇ। ਮੇਰੇ ਸਾਲੇ ਦਾ ਕਿਸੇ ਨੂੰ ਕੋਈ ਦਿਖਦਾ ਹੀ ਨਹੀਂ। ਵਾਓ ਹਰਿਆਣੇ ਵਾਲਿਓ, ਵੈਰੀ ਨਾਈਸ ਵੈਰੀ ਨਾਈਸ। ਸਾਲੇ ਘੋੜੂ, ਮਾੜੀ ਮੋਟੀ ਸ਼ਰਮ ਕਰ ਲੋ। ਸਾਲੇ ਊਂ ਤੁਸੀਂ ਪਾਣੀ ਨੂੰ ਰੋਈ ਜਾਂਦੇ ਹੋ ਹਰਿਆਣੇ ਵਾਲਿਓ, ਹੈਂ। ਆਹ ਦੇਖ ਲਾ ਕਿੰਨਾ ਪਾਣੀ ਬਰਬਾਦ ਕਰੀ ਜਾਂਦੀ ਹੈ ਮੈਡਮ। ਕਹਿੰਦੇ ਇੱਕ ਬਲੌਗਰ ਹੋਰ ਜੁੜ ਗਏ ਨੇ ਨਵੇਂ, ਹੈਂ। ਮੇਰੇ ਸਾਲੇ ਦੀ ਸ਼ਕਲ ਐਂ ਆ ਵੀ ਜਿਵੇਂ 10 ਦਿਨਾਂ ਤੋਂ ਨਹਾਤੇ ਨਹੀਂ ਹੁੰਦੇ, ਅਤੇ ਉਮਰ ਵੀ ਕੋਈ ਜ਼ਿਆਦਾ ਨਹੀਂ ਲੱਗਦੀ ਇਹਨਾਂ ਦੀ, 17-18 ਸਾਲਾਂ ਦੀ ਉਮਰ ਲੱਗਦੀ ਹੈ। ਚੱਲ 18 ਸਾਲ ਦੇ ਤਾਂ ਹੋਣਗੇ ਜੇ ਵਿਆਹ ਕਰਾ ਲਿਆ ਭੱਜ ਕੇ। ਅਤੇ ਦੇਖਦੇ ਹਾਂ ਬਈ ਕੀ ਕਹਿੰਦੇ ਆ, ਆਹ ਸੁਣੀਏ।
I hope ਤੁਸੀਂ ਸਾਰੇ ਠੀਕ ਹੋਵੋਗੇ, ਘੈਂਟ ਹੋਵੋਗੇ।
ਤੇ ਪਾਣੀ ਡੋਲਿਆ ਵੀ ਦੱਸ ਦਿਓ।
ਆਹ ਪਾਣੀ ਡੋਲਤੇ ਨੇ
ਅਸੀਂ ਤਾਂ ਘੈਂਟ ਹੀ ਆ, ਤੂੰ ਦੱਸ ਸਾਲਿਆ ਕੀ ਬਕਵਾਸ ਮਾਰਦਾ।
ਤਾਂ ਕਰਕੇ ਆਹ ਪਾਣੀ ਡੋਲਤੇ ਨੇ ਤਾਂ ਕਰਕੇ
ਵਲੌਗ ਵੀ ਦੱਸ ਦਿਓ। ਵਲੌਗ ਨਹੀਂ ਬਣਾ ਰਹੇ ਸੀ, ਟੀ ਸ਼ਰਟ ਤੇ ਪਾਣੀ ਡੋਲਤਾ।
ਅਸੀਂ ਕਰੀਏ ਜੇ ਪਾਣੀ ਡੋਲਤਾ, ਇਹ ਸਾਲੇ ਕੋਈ ਗੱਲ ਆ ਦੱਸਣੇ ਵਾਲੀ, ਇਹਨੇ ਪਾਣੀ ਡੋਲਤਾ।
ਕੀ ਅੱਗੇ?
ਤੂੰ ਗੱਲ ਕਰ ਜਿਹੜੀ ਕਰਨਾ ਆ, ਹੈਂ।
ਤੁਸੀਂ ਵਾਰ-ਵਾਰ ਕਹਿ ਰਹੇ ਸੀ ਲਵ ਸਟੋਰੀ ਦਾ ਵਲੌਗ ਆਉਣਾ ਚਾਹੀਦਾ। ਅੱਜ ਤੁਹਾਡੇ ਕਹਿਣ ਤੋਂ ਕਰ ਰਹੇ ਹਾਂ।
ਹਾਂਜੀ, ਅੱਜ ਦੇ ਥੰਬਨੇਲ 'ਚ ਤੁਸੀਂ ਦੇਖ ਹੀ ਲਿਆ ਹੋਵੇਗਾ ਕਿ ਵਲੌਗ ਕਿਸ ਚੀਜ਼ ਦਾ ਹੈ। ਤੇ ਬਾਕੀ ਅੱਜ ਦਾ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਆਉਣ ਵਾਲਾ ਵਲੌਗ।
ਕਿਹੜਾ ਭੈਣ ਚੋ ਇਹਨਾਂ ਨੂੰ ਕਹੀ ਜਾਂਦਾ ਵੀ ਬਲੌਗ ਚਾਹੀਦਾ ਸਾਨੂੰ ਤੁਹਾਡਾ, ਹੈਂ। ਕੌਣ ਨੇ ਇਹ?
कौन है ये लोग?
ਕੀ ਯਾਰ ਮੈਂ ਲੋਕਾਂ 'ਤੇ ਹੈਰਾਨ ਆ ਬਾਈ, ਤੁਹਾਨੂੰ ਕੀ ਸਾਲੀ ਪਈ ਆ, ਹੈਂ। ਸਾਲੇ ਕਿੱਥੇ ਦੇ ਇਹ ਐਕਟਰ ਨੇ ਜਾਂ ਕਿੱਥੇ ਦੇ ਇਨਫਲੂਐਂਸਰ ਆ ਗਏ ਇਹ, ਹੈਂ, ਵੀ ਜਿਹੜੀ ਤੁਸੀਂ ਇਹਨਾਂ ਦੀ ਸਾਲਿਆਂ ਦੀ ਲਵ ਸਟੋਰੀ ਸੁਣਨੀ ਆ ਕੰਜਰਾਂ ਦੀ।
ਸਾਡੀ ਲਵ ਸਟੋਰੀ ਸਿਰਫ ਸਾਨੂੰ ਪਤਾ ਹੈ ਕਿ ਬਸ ਇੱਦਾਂ ਹੀ ਫਸਟ ਟਾਈਮ ਜਦੋਂ ਮਿਲੇ ਸੀ, ਸਾਡੇ ਵਿੱਚ ਗੱਲ ਇੱਦਾਂ ਹੀ ਹੋਈ ਸੀ ਕਿ ਇਹਨਾਂ ਨੂੰ ਕੁੜੀ ਇੱਦਾਂ ਦੀ ਚਾਹੀਦੀ ਸੀ ਜੋ ਮਤਲਬ ਵਿਆਹ ਕਰਾ ਸਕੇ ਵਧੀਆ, ਹੈ ਨਾ। ਅੱਜ ਕੱਲ੍ਹ ਦੀਆਂ ਹੁੰਦੀਆਂ ਵੀ ਕੁੜੀਆਂ ਹਾਲਾਤ ਨਹੀਂ ਸਮਝਦੀਆਂ, ਪਰ ਮੈਂ ਇਹਨਾਂ ਦੇ ਹਾਲਾਤ ਨੂੰ ਐਕਸੈਪਟ ਕੀਤਾ।
ਓ ਹੋ ਹੋ ਹੋ, ਬਹੁਤ ਤਕੜਾ ਮੈਸੇਜ ਦਿੱਤਾ ਵੀ ਕੁੜੀ ਨੇ। ਕੁੜੀ ਨੇ ਹਾਲਾਤ ਸਮਝ ਲਏ ਮੁੰਡੇ ਦੇ ਵੀ ਮੁੰਡਾ ਗਰੀਬ ਆ, ਹੈਂ, ਅਤੇ ਵੀ ਕੋਈ ਗੱਲ ਨਹੀਂ ਵੀ ਮੈਂ ਇਹਦੇ ਨਾਲ ਵਿਆਹ ਕਰਾ ਲੈਂਦੀ ਹਾਂ ਭੱਜ ਕੇ, ਅਤੇ ਮੇਰੇ ਮਾਂ ਪਿਓ ਦਾ ਕੀ ਆ? ਕੋਈ ਚੱਕਰ ਹੀ ਕੋਈ ਨਹੀਂ ਉਹਨਾਂ ਦੀ ਥੋੜ੍ਹੀ ਕੋਈ ਇੱਜ਼ਤ ਆ। ਨਾ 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 ਨਾ, ਮਾਂ ਪਿਓ ਦੇ ਹਾਲਾਤ ਨਹੀਂ ਸਮਝੇ, ਇਹਦੇ ਹਾਲਾਤ ਸਮਝ ਲਏ।
ਮਿਲੇ ਕਿਵੇਂ ਸੀ, ਕਿੱਥੇ, ਦੱਸੋ।
ਅਸੀਂ ਮਿਲੇ ਸੀ ਜੀ ਬਠਿੰਡੇ ਬੱਸ ਸਟੈਂਡ 'ਚ। ਬੱਸ ਸਟੈਂਡ ਦੇ ਪਿੱਛੇ ਬੇਰੀ ਹੈ ਜਿਹੜੀ ਵੱਡੀ ਬੇਰੀ, ਉਹਦੇ ਥੱਲੇ ਬੈਠੇ ਹੋਏ ਸੀਗੇ।
ਉਹੀ ਬੇਰੀ ਨੇ ਬੰਨ੍ਹ ਕੇ ਨਾ ਤੁਹਾਡੀ ਬੁੰਡ ਮਾਰਨੀ ਚਾਹੀਦੀ ਸੀ ਆ ਬਠਿੰਡੇ ਵਾਲਿਆਂ ਵੱਲੋਂ।
ਅਸੀਂ ਦੱਸ ਰਹੇ ਹਾਂ ਆਪਣੀ ਸਟੋਰੀ। ਤਾਂ ਰਹੀ ਗੱਲ ਸਪੋਰਟ ਦੀ, ਤਾਂ ਆਪਾਂ ਨੂੰ ਕਿਸੇ ਨੇ ਵੀ ਨਹੀਂ ਕੀਤਾ।
ਕਿਸੇ ਨੇ ਨਹੀਂ ਕੀਤਾ ਜੀ।
ਸਪੋਰਟ ਸਾਨੂੰ ਕਿਸੇ ਨੇ ਵੀ ਨਹੀਂ ਕੀਤਾ। ਅੱਜ ਜੋ ਵੀ ਅਸੀਂ ਜਿੱਦਾਂ ਵੀ ਆ, ਸਿਰਫ ਆਪਣੇ ਦਮ ਤੇ ਆ। ਕੀ ਸੀ?
ਕੀੜਾ।
ਸਹੀ ਗੱਲ। ਸੋ ਕੱਟਣਾ ਪੈਣਾ ਇੱਥੋਂ।
ਸਾਲਿਓ ਸਪੋਰਟ ਦੀ ਗੱਲ ਕਰਦਾ, ਤੁਹਾਡੇ ਤਾਂ ਡੰਡਾ ਫਿਰਨਾ ਚਾਹੀਦਾ ਸੀ। ਤੁਹਾਡਾ ਤਾਂ ਛਿੱਤਰ ਇਹੋ ਜਿਹਾ ਫਿਰਦਾ ਨਾ, ਤੁਹਾਡੇ ਤਾਂ ਮੂੰਹ ਹੀ ਮੂੰਹ ਕੁੱਟ ਦਿੰਦੇ। ਦੇਖ ਕਿਵੇਂ ਦੰਦ ਕੱਢਣ ਲੱਗੇ ਸੀ, ਮਾੜੀ ਮੋਟੀ ਸ਼ਰਮ ਹੈ ਕਿ ਨਹੀਂ? ਦੇਖ ਲੈ, ਲੈ ਮਾਰੀ ਚਪਲੀ ਮਾਰ ਮਾਰ ਨਾ ਮੂੰਹ ਭੰਨ ਦੇਵੇ ਇਹੋ ਜਿਹੀ ਦਾ। ਆਹ ਨਾਲ ਬੈਠਾ ਚੌਰਾ ਸਾਲਾ ਭਈਆ, ਸ਼ਰਮ ਲਾਹੀ ਆ ਜਮੀ ਸਾਲਿਆਂ ਨੇ।
ਅਸੀਂ ਨਹੀਂ ਚਾਹੁੰਦੇ ਫੈਮਿਲੀ ਸਾਡੀ ਵਿੱਚ ਆਵੇ, ਤਾਂ ਕੋਈ ਵੀ ਦੇਖ ਕੇ ਯਾਨੀ ਕਿ ਖੁਸ਼ ਨਹੀਂ।
ਸਹੀ ਹੈ।
ਹੇਟ ਹੀ ਹੈ ਸਭ ਹਰ ਪਾਸੇ, ਹੈ ਨਾ। ਫਿਰ ਵੀ ਮਨ ਇੰਨਾ ਕੁ ਜ਼ਿਆਦਾ ਸੀ ਵੀ ਹਿੰਮਤ ਪਈ ਵੀ ਜਦੋਂ ਇੰਨਾ ਮਤਲਬ ਸਪੋਰਟ ਕਰ ਰਿਹਾ ਨਾ, ਇੰਨਾ ਲੋਕੀ ਕਹਿ ਰਹੇ ਵੀ ਤੁਸੀਂ ਵਲੌਗ ਲੈ ਕੇ ਆਓ, ਸਟੋਰੀ ਦੱਸੋ ਵੀ ਕੀ ਆ, ਅਚਾਨਕ ਨਾ ਕੋਈ ਵਿਆਹ ਦਾ ਮੈਸੇਜ ਨਾ ਕੁਛ, ਵੀ ਕਿੱਦਾਂ ਹੋ ਸਕਦਾ ਨਾ। ਤਾਂ ਬਾਕੀ
ਬਾਕੀ ਮੈਸੇਜ ਬਹੁਤ ਆ ਰਹੇ ਸੀ ਕਿ ਮਤਲਬ ਮਹਿਕ ਦੀ ਮੈਰਿਜ ਹੋ ਗਈ, ਸਾਨੂੰ ਯਕੀਨ ਨਹੀਂ ਆਉਂਦਾ, ਬਹੁਤ ਕੁਛ ਬੋਲੇ।
ਤੇ ਇਸੇ ਕਰਕੇ ਅਸੀਂ ਅੱਜ ਵਲੌਗ ਬਣਾਇਆ ਆਪਣਾ ਫਸਟ। ਤੇ ਜਿਹੜੇ ਲੋਕ ਹੇਟ ਕੀ ਕੁਛ ਬੋਲਦੇ ਆ।
ਹਾਂ, ਬਾਕੀ ਪਿੰਡ ਦੇ, ਚਲੋ ਪਿੰਡ ਦੇ ਨਾਮ ਤਾਂ ਨਹੀਂ ਲੈਣਾ ਚਾਹੁੰਦੇ।
ਨਾਮ ਤਾਂ ਨਹੀਂ ਲੈਂਦੇ, ਪਰ ਜਿਹੜੇ ਲੋਕ ਹੇਟ ਕਰਦੇ ਆ।
ਬਾਕੀ ਕਹਿ ਵੀ ਰਹੇ ਆ ਕਿ ਉਹ ਬਾਗੀ। ਤੁਸੀਂ ਆ ਕੇ ਯਾਰ ਘਰੇ ਆ ਕੇ ਦੇਖ ਸਕਦੇ ਹੋ, ਇੱਥੇ ਹੀ ਅਸੀਂ।
ਵੀ ਇੱਦਾਂ ਬੋਲਦੇ ਆ ਹਨਾ ਵੀ ਲੋਕ, ਚਲੋ ਅਸੀਂ ਉਹਨਾਂ ਦੇ ਨਾਮ ਨਹੀਂ ਲੈਂਦੇ, ਬਾਕੀ ਬਹੁਤ ਹੇਟ ਕਰਦੇ ਆ।
ਮੇਰੇ ਕੋਲ ਫੋਨ ਵੀ ਬਹੁਤ ਆਏ ਅੱਜ ਕਿ ਭਾਬੀ ਬਾਗੀ, ਰਿਸ਼ਤੇਦਾਰ ਲੈ ਗਏ, ਪਰ ਐਵੇਂ ਦਾ ਕੁਛ ਨਹੀਂ ਭਰਾ, ਸਾਰੇ ਇੱਥੇ ਹੀ ਆ ਘਰੇ, ਘਰੇ ਆ ਕੇ ਦੇਖ ਸਕਦੇ ਹੋ, ਮਿਲ ਸਕਦੇ ਹੋ।
ਬਹੁਤ ਕੁਛ
ਇਹ ਵਹਿਮ ਤਾਂ ਨਾ ਪਾਓ ਤੁਸੀਂ ਕਿ ਵਗ ਜੀ।
ਬਾਕੀ
ਉਹ ਬਾਈ ਜਿਹੜਾ ਵੀ ਪਿੰਡ ਆ ਇਹਦਾ, ਦੇਖੋ ਤੁਹਾਨੂੰ ਸਾਲਿਓ ਸ਼ਰੇਆਮ ਸ਼ਰੇਆਮ ਚੈਲੰਜ ਕਰੀ ਜਾਂਦਾ ਹੈਂ। ਕਹਿੰਦਾ ਕਿਤੇ ਨਹੀਂ ਜਾ ਸਕਦੀ ਇਹ, ਕਹਿੰਦਾ ਕੋਈ ਨਹੀਂ ਲਿਜਾ ਸਕਦਾ ਇਹਨੂੰ, ਹੈਂ। ਕਹਿੰਦਾ ਇਹ ਤਾਂ ਇੱਥੇ ਹੀ ਰਹੂਗੀ। ਦੇਖ ਲਓ, ਐਡੀ ਕੁ ਇੱਜ਼ਤ ਆ ਤੁਹਾਡੀ ਬਾਈ ਪਿੰਡ ਵਾਲਿਆਂ ਦੀ। ਬਾਕੀ ਰਹੀ ਗੱਲ ਆ ਕੁੜੀ ਦੀ, ਇਹਨੂੰ ਸ਼ਰਮ ਨਹੀਂ ਆਉਂਦੀ ਸਾਲੀ ਨੂੰ, ਹੈਂ? ਜਿਹੜੇ ਮਾਂ ਪਿਓ ਨੇ ਤੈਨੂੰ ਜੰਮਿਆ, ਐਡੀ ਤੈਨੂੰ ਪਾਲਤਾ ਪੜ੍ਹਾਤਾ, ਹੈਂ, ਤੈਂ ਸਾਲੀਏ ਇੱਕ ਵਾਰ ਵੀ ਨਹੀਂ ਸੋਚਿਆ ਉਹਨਾਂ ਬਾਰੇ, ਹੈਂ? ਹੁਣ ਕਹਿ ਰਹੀ ਆ ਵੀ ਮੇਰੀ ਫੈਮਿਲੀ ਵਿੱਚ ਆਵੇ ਨਾ। ਉਹਨਾਂ ਨੇ ਕੀ ਲੈਣਾ ਤੇਰੇ ਤੋਂ ਸਾਲੀਏ? ਮਾਰ ਮਾਰ ਥੱਪੜੇ ਤੇਰਾ ਮੂੰਹ ਕੁੱਟ ਦੇਵਾਂ ਮੈਂ।
ਬਾਈ, ਇਹੋ ਜਿਹਿਆਂ ਬਲੌਗਰਾਂ ਤੋਂ ਨਾ ਆਪਣੇ ਬੱਚਿਆਂ ਦਾ ਫੋਨ ਜ਼ਰੂਰ ਚੈੱਕ ਕਰਿਆ ਕਰੋ, ਠੀਕ ਆ? ਇਹ ਸਾਲਿਆਂ ਨੂੰ ਬਲੌਕ ਮਾਰੋ, ਇਹਨਾਂ ਨੂੰ ਰਿਪੋਰਟ ਕਰੋ ਇਹਨਾਂ ਵਿਰੁੱਧ, ਠੀਕ ਆ? ਇਹਨਾਂ ਦਾ ਚੈਨਲ ਚੂਨਲ ਨਾ ਚੱਲਣ ਦਿਓ, ਐਵੇਂ ਨਾ ਦੇਖਣ ਬਹਿ ਜਾਇਆ ਕਰੋ। ਪਹਿਲੀ ਵੀਡੀਓ ਪਾਈ ਆ, 27,000, 28,000 ਵਿਊ। ਕੌਣ ਨੇ ਯਾਰ ਜਿਹੜੇ ਲੋਕ ਇਹਨਾਂ ਨੂੰ ਦੇਖੀ ਜਾਂਦੇ ਨੇ? ਮਾੜਾ ਮੋਟਾ ਅਕਲ ਨੂੰ ਹੱਥ ਮਾਰੋ ਯਾਰ। ਦੇਖਣ ਵਾਲਿਆਂ ਨੂੰ ਵੀ ਕਹਿੰਦਾ ਮੈਂ ਬਾਈ, ਕੀ ਲੈਣਾ ਤੁਸੀਂ ਯਾਰ ਦੇਖ ਕੇ? ਬਾਈ, ਇਹ ਅੱਗ ਨਾ ਸਾਰਿਆਂ ਦੇ ਘਰਾਂ 'ਚ ਆਉਣੀ ਆ, ਐਂ ਨਾ ਸੋਚੋ ਵੀ ਤੁਹਾਡੇ ਘਰ 'ਚ ਨਹੀਂ ਆਉਣੀ, ਜੇ ਇਹੀ ਲੱਛਣ ਰਹੇ, ਜੇ ਇਹਨੂੰ ਆ ਨਾ ਰੋਕਿਆ ਗਿਆ ਟਾਈਮ 'ਤੇ। ਮਾਰ ਮਾਰ ਥੱਪੜੇ ਸਾਲਿਆਂ ਦਾ। ਛੱਡੋ ਯਾਰ, ਸਬਸਕ੍ਰਾਈਬ ਕਰ ਲਿਓ। ਧੰਨਵਾਦ।